ਫਿਰੋਜ਼ਪੁਰ ਛਾਉਣੀ ਦੇ ਮੇਨ ਬਾਜ਼ਾਰ ਵਿੱਚ ਇੱਕ ਕਰਿਆਨੇ ਦੀ ਦੁਕਾਨ ਉੱਪਰ ਬੀਤੀ ਕੱਲ੍ਹ ਲੁਟੇਰਿਆਂ ਵੱਲੋਂ ਪਿਸਤੌਲ ਦੀ ਨੋਕ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਇਸ ਦੌਰਾਨ ਉਹ ਗੱਲੇ ਵਿੱਚ ਪਏ ਕਰੀਬ 15,000 ਰੁਪਏ ਲੁੱਟ ਕੇ ਲੈ ਗਏ ਸਨ। ਲੁੱਟ ਦੀ ਇਹ ਪੂਰੀ ਵਾਰਦਾਤ ਸੀਸੀਟੀਵੀ ਵਿੱਚ ਕੈਦ ਹੋ ਗਈ ਸੀ। ਥਾਣੇ ਤੋਂ ਕੁਝ ਹੀ ਦੂਰੀ ਅਤੇ ਲੁਟੇਰਿਆਂ ਵੱਲੋਂ ਕੀਤੀ ਗਈ ਵਾਰਦਾਤ ਨੂੰ ਪੁਲਿਸ ਇੱਕ ਚੈਲੰਜ ਮੰਨ ਕੇ ਇਸ ਤੇ ਕੰਮ ਕਰ ਰਹੀ ਸੀ। ਪੁਲਿਸ ਵੱਲੋਂ ਇਸ ਤੇ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਅਤੇ ਸ਼ਹਿਰ ਦੇ ਅਲੱਗ-ਅਲੱਗ ਸੀਸੀਟੀਵੀ ਕੈਮਰੇ ਫਰੋਲ ਕੇ ਮੁਲਜ਼ਮਾਂ ਦੀ ਪਛਾਣ ਕੀਤੀ ਗਈ ਅਤੇ 12 ਘੰਟੇ ਅੰਦਰ ਹੀ ਛਾਪੇਮਾਰੀ ਕਰਕੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਫਿਰੋਜ਼ਪੁਰ ਤੋਂ ਪੱਤਰਕਾਰ ਬਲਜਿੰਦਰ ਸਿੱਧੂ ਦੀ ਰਿਪੋਰਟ।
ਇਹ ਸਾਡੇ ਜਿਹੜੇ ਐਸਐਚਓ ਕੈਂਟ ਸਾਹਿਬ ਤੇ ਡੀਐਸਪੀ ਰਵਿੰਦਰ ਜੀ ਸਪੈਸ਼ਲ ਬ੍ਰਾਂਚ ਜਿਹੜੇ ਸੀ, ਇਹਨਾਂ ਨੇ ਬੜੀ ਮੁਸਤੈਦੀ ਦੇ ਨਾਲ ਤੇ ਆਪਣੀ ਫੋਰਸ ਜਿਹੜੀ ਕੈਂਟ ਏਰੀਏ ਦੇ ਨਾਲ ਲੈ ਕੇ ਇਹ ਮੁਕੱਦਮਾ ਜਿਹੜਾ ਹੈਗਾ 12 ਘੰਟੇ ਦੇ ਵਿੱਚ ਵਿੱਚ ਜਿਹੜਾ ਹੈਗਾ ਟ੍ਰੇਸ ਕੀਤਾ ਹੈ।
ਇਹ ਕਰਿਆਨੇ ਦੀ ਦੁਕਾਨ ਹੈ।
ਇਸ ਕੇਸ ਦੇ ਵਿੱਚ ਜਿਹੜੇ ਹੈਗੇ ਤਿੰਨ ਦੋਸ਼ੀ ਸੀ, ਜਿਨ੍ਹਾਂ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ, ਪਿਸਟਲ ਵੀ ਬਰਾਮਦ ਕਰ ਲਿਆ ਜਿਹੜਾ ਉਹਨਾਂ ਨੇ ਵਿਖਾਇਆ ਸੀ, ਉਹ ਟੋਏ ਪਿਸਟਲ ਹੈ। ਉਸ ਤੋਂ ਇਲਾਵਾ ਜਿਹੜਾ ਕੈਸ਼ ਜਿਹੜਾ ਹੈਗਾ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ ਹੈਗਾ। ਤੇ ਸਾਡੀ ਜਿਹੜੀ ਪੁਲਿਸ ਦੀ ਬੜੀ ਤਗੜੀ ਕਾਮਯਾਬੀ ਹੈ, ਐਸਐਚਓ ਕੈਂਟ ਤੇ ਡੀਐਸਪੀ ਰਵਿੰਦਰ ਸਿੰਘ ਸਪੈਸ਼ਲ ਬ੍ਰਾਂਚ ਵਾਲੇ, ਜਿਨ੍ਹਾਂ ਕੋਲ ਸਿਟੀ ਦਾ ਚਾਰਜ ਮਿਲਿਆ ਹੋਇਆ ਸੀ ਤੇ ਇਹਨਾਂ ਨੇ ਜਿਹੜਾ ਹੈਗਾ 12 ਘੰਟੇ ਦੇ ਵਿੱਚ ਵਿੱਚ ਹੀ ਦੋਸ਼ੀ ਵੀ ਫੜ ਲਏ ਤੇ ਉਹਨਾਂ ਦਾ ਸਮਾਨ ਵੀ ਰਿਕਵਰ ਕਰ ਲਿਆ।
ਕ੍ਰਿਮੀਨਲ ਨੇ ਜੀ?
ਦੋਵਾਂ, ਪਹਿਲਾ ਜਿਹੜਾ ਸੁਰਜੀਤ ਸਿੰਘ ਹੈਗਾ, ਇਹਦੇ ਤੇ ਤਿੰਨ ਮੁਕੱਦਮੇ ਦਰਜ ਨੇ ਤੇ ਸਾਰੇ ਹੀ ਜਿਹੜੇ ਖੋਹਾਂ ਦੇ ਮੁਕੱਦਮੇ ਨੇ, ਡਕੈਤੀਆਂ ਦੇ, ਇੱਕ ਜਿਹੜੀ ਹੈਗੀ ਡਕੈਤੀ ਦਾ ਹੈਗਾ। ਇਸ ਤੋਂ ਇਲਾਵਾ ਸ਼ਿਵ ਜਿਹੜਾ ਹੈਗਾ ਗਵਾਲ ਮੰਡੀ ਦਾ ਰਹਿਣ ਵਾਲਾ, ਇਹਦੇ ਖਿਲਾਫ ਵੀ ਦੋ ਮੁਕੱਦਮੇ ਦਰਜ ਨੇ ਅਤੇ ਜਿਹੜਾ ਇੱਕ ਮੁੰਡਾ ਸਾਨੂੰ ਵਾਂਟਡ ਹੈ ਅਰਸ਼ਦੀਪ ਸਿੰਘ, ਉਹਦੇ ਖਿਲਾਫ ਵੀ ਮੁਕੱਦਮੇ ਚੋਰੀ ਦੇ ਦਰਜ ਨੇ।
ਕਿੰਨੇ ਕੁ ਲੁੱਟਾਂ ਲੱਗੀਆਂ?
ਇਹ ਹੁਣ ਜਿਹੜਾ ਹੈਗਾ ਤੁਹਾਨੂੰ ਦੱਸਿਆ ਵੀ 12 ਘੰਟੇ ਦੇ ਵਿੱਚ ਵਿੱਚ ਹੀ ਫੜੇ ਨੇ। ਅਸੀਂ ਹੁਣ ਇਹਦੇ ਕੋਲ ਡਿਟੇਲ ਪੁੱਛਗਿੱਛ ਕਰਾਂਗੇ। ਇੰਨੀ ਜਿਹੜੀ ਇਹ ਪ੍ਰੀਲਿਮਿਨਰੀ ਦੇ ਵਿੱਚ ਜਿਹੜੀ ਆਈ ਹੈ ਸਾਨੂੰ ਵੀ ਆਹ ਜਿਹੜੀ ਪਹਿਲੇ ਵਾਰਦਾਤ ਇਹਨਾਂ ਨੇ ਕੀਤੀਆਂ ਹੋਈਆਂ ਨੇ, ਹੁਣ ਅਸੀਂ ਡਿਟੇਲ ਪੁੱਛਗਿੱਛ ਕਰਾਂਗੇ, ਕਿਉਂਕਿ ਅਸੀਂ ਹੁਣੇ ਹੀ ਫੜ ਕੇ ਜਿਹੜਾ ਹੈਗਾ ਤੁਹਾਡੇ ਹਾਂ, ਇਹਨਾਂ ਤਿੰਨਾਂ ਨੇ ਗਰੋਹ ਬਣਾਇਆ ਤੇ ਦੇਖੋ, ਪੁਰਾਣੇ ਮੁਕੱਦਮੇ ਤਿੰਨ ਤਿੰਨ ਦਰਜ ਨੇ ਇਹਨਾਂ ਤੇ, ਤੇ ਗਰੋਹ ਹੀ ਇਹਨਾਂ ਦਾ।
ਸਰ, ਇਹ ਤਿੰਨ ਹੀ ਜਣੇ ਸੀ ਕਿ ਗਰੋਹ ਬਣਾਇਆ ਹੋਇਆ?
ਇਹ ਸਰ, ਤਿੰਨਾਂ ਦੀ ਕਿੰਨੇ ਕੀ ਉਮਰ ਹੈਗੀ ਜੀ?
ਇਹ ਕਰੀਬ 25 ਤੋਂ 30 ਸਾਲ ਦੇ ਵਿਚਕਾਰ ਸਾਰੇ ਹੈਗੇ ਨੇ।
ਸਰ, ਪੈਸੇ ਵੀ ਬਰਾਮਦ ਕਰ ਲਏ?
ਹਾਂਜੀ, ਬਿਲਕੁਲ, ਪੈਸੇ ਵੀ ਬਰਾਮਦ ਕੀਤੇ ਨੇ ਅਸੀਂ, ਇਹਦੇ 'ਚ ਪਿਸਟਲ ਵੀ ਬਰਾਮਦ ਕਰ ਲਏ। ਇਹ ਸਾਡੇ ਐਸਐਚਓ ਅਤੇ ਡੀਐਸਪੀ ਅਤੇ ਇਹਨਾਂ ਦਾ ਜਿਹੜਾ ਸਟਾਫ ਹੈਗਾ, ਇਹਨਾਂ ਨੇ ਬੜੀ ਮਿਹਨਤ ਕੀਤੀ ਹੈ ਤੇ ਜਿਹੜਾ 12 ਘੰਟੇ ਦੇ ਵਿੱਚ ਵਿੱਚ ਹੀ ਜਿਹੜੀ ਹੈਗੀ ਹੈ ਇਸ ਡਕੈਤੀ ਨੂੰ ਜਿਹੜਾ ਹੈਗਾ ਅਸੀਂ ਟ੍ਰੇਸ ਕੀਤਾ ਸੀ।